ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਧਰਤੀ ਵਿੱਚ ਕਿਵੇਂ ਸਮੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਨੇਕੀ ਦੀਆਂ ਕੁੱਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ। ਨੇਕੀ ਦੀਆਂ ਕੁੱਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਦੋ ਸਵਰਗ ਨੂੰ ਚੱਲੀਆਂ ਰੂਹਾਂ ਨੀਹਾਂ ਵਿੱਚ ਯਾਦ ਲਕੋ ਗਈਆਂ। ਦੋ ਸਵਰਗ ਨੂੰ ਚੱਲੀਆਂ ਰੂਹਾਂ ਨੀਹਾਂ ਵਿੱਚ ਯਾਦ ਲਕੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਦੋ ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਲੋ ਬੱਚਿਆਂ ਦੇ ਖੂਨ ਚ ਹੋਲੀ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਲੋ ਬੱਚਿਆਂ ਦੇ।
ਖੂਨ ਚ ਹੋਲੀ, ਪਰ ਹੋ ਕੇ ਸ਼ਹੀਦ ਉਹ ਸਫਰੀ, ਸਾਰੀ ਕੰਧ ਲਹੂ ਵਿੱਚ ਧੋ ਗਈਆਂ। ਪਰ ਹੋ ਕੇ ਸ਼ਹੀਦ ਉਹ ਸਫਰੀ, ਸਾਰੀ ਕੰਧ ਲਹੂ ਵਿੱਚ ਧੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ।